ਜੇਕਰ ਤੁਸੀਂ ਵੀ ਫ੍ਰਿਜ ਦੇ ਵਿੱਚੋਂ ਖਾਣਾ ਕੱਢ ਕੇ ਗਰਮ ਕਰਦੇ ਹੋ ਤਾਂ ਇਹ ਤੁਹਾਡੀ ਸਭ ਤੋਂ ਵੱਡੀ ਗਲਤੀ ਜਿਹੜੀ ਕਿ ਕਹਿ ਸਕਦੇ ਹਾਂ, ਕਿਉਂਕਿ ਅਜਿਹੀਆਂ ਚੀਜ਼ਾਂ ਨੇ ਜੋ ਕਿ ਤੁਸੀਂ ਬਾਰ-ਬਾਰ ਗਰਮ ਕਰਦੇ ਹੋ, ਖਾਸ ਕਰਕੇ ਫ੍ਰਿਜ ਦੇ ਵਿੱਚੋਂ ਕੱਢ ਕੇ, ਤਾਂ ਤੁਹਾਡੀ ਸਿਹਤ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਅਜਿਹਾ ਨਾ ਹੋਵੇ ਕਿ ਤੁਹਾਨੂੰ ਹਸਪਤਾਲ ਤੱਕ ਜਾਣਾ ਪੈ ਜਾਵੇ। ਤਾਂ ਇੱਕ ਖਾਸ ਰਿਪੋਰਟ ਤੁਹਾਡੇ ਲਈ ਲੈ ਕੇ ਆਏ ਹਾਂ। ਕੁਝ ਅਜਿਹੀਆਂ ਚੀਜ਼ਾਂ ਦੇ ਬਾਰੇ ਤੁਹਾਨੂੰ ਦੱਸਾਂਗੇ ਜੋ ਕਿ ਤੁਸੀਂ ਅਕਸਰ ਫ੍ਰਿਜ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਗਰਮ ਕਰਕੇ ਖਾ ਲੈਂਦੇ ਹੋ ਤੇ ਤੁਹਾਡੀ ਸਿਹਤ ਤੇ ਉਸਦਾ ਕਿੰਨਾ ਕੁ ਅਸਰ ਪੈਂਦਾ ਹੈ, ਕਿੰਨਾ ਕੁ ਉਲਟਾ ਅਸਰ ਪੈਂਦਾ ਹੈ, ਉਹ ਤੁਹਾਨੂੰ ਸ਼ਾਇਦ ਅੰਦਾਜ਼ਾ ਤੱਕ ਨਹੀਂ ਹੋਵੇਗਾ। ਤਾਂ ਸਾਵਧਾਨ ਰਹਿਣ ਲਈ ਕਿਹਾ ਜਾ ਰਿਹਾ ਹੈਗਾ। ਦਰਅਸਲ ਅੱਜ ਦੇ ਸਮੇਂ ਦੇ ਵਿੱਚ ਜ਼ਿਆਦਾਤਰ ਲੋਕਾਂ ਦੀ ਜੀਵਨ ਸ਼ੈਲੀ ਬਹੁਤ ਰੁਝੇਵਿਆਂ ਭਰੀ ਹੋ ਜਾਂਦੀ ਹੈ, ਕਿਸੇ ਕੋਲ ਟਾਈਮ ਨਹੀਂ ਹੁੰਦਾ ਹੈ, ਸਮਾਂ ਘੱਟ ਹੁੰਦਾ ਹੈ, ਤਾਂ ਲੋਕ ਅਕਸਰ ਹੀ ਬਚਿਆ ਭੋਜਨ ਫ੍ਰਿਜ ਦੇ ਵਿੱਚ ਰੱਖ ਕੇ ਚਲੇ ਜਾਂਦੇ ਨੇ। ਉਹ ਵਾਪਸ ਆ ਕੇ ਭੋਜਨ ਨੂੰ ਗਰਮ ਕਰਨ ਤੋਂ ਬਾਅਦ ਖਾ ਲੈਂਦੇ ਨੇ। ਅਜਿਹੇ ਕਰਨਾ ਸਾਡੀ ਸਾਰਿਆਂ ਨੂੰ ਆਮ ਲੱਗਦਾ ਹੈ, ਪਰ ਇਹ ਆਦਤ ਸਿਹਤ ਲਈ ਬਿਲਕੁਲ ਵੀ ਚੰਗੀ ਨਹੀਂ ਹੈ। ਕੁਝ ਭੋਜਨ ਅਜਿਹੇ ਵੀ ਨੇ ਜੋ ਦੁਬਾਰਾ ਗਰਮ ਕਰਨ ਦੇ ਉੱਤੇ ਤੁਹਾਡੇ ਪੌਸ਼ਟਿਕ ਤੱਤ ਗੁਆ ਦਿੰਦੇ ਨੇ। ਇਹਨਾਂ ਨੂੰ ਖਾਣ ਦੇ ਨਾਲ ਫਾਇਦੇ ਦੀ ਬਜਾਏ ਨੁਕਸਾਨ ਹੋ ਸਕਦਾ ਹੈ। ਜੇਕਰ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਇਸ ਦੇ ਨਾਲ ਜੁੜੀਆਂ ਕੁਝ ਹੈਰਾਨੀਜਨਕ ਤੇ ਹੈਰਾਨ ਕਰਨ ਵਾਲੀਆਂ ਗੱਲਾਂ ਤੁਸੀਂ ਜਾਣ ਲਓ। ਜਿਵੇਂ ਕਿ ਪੰਜ ਭੋਜਨ ਅਜਿਹੇ ਨੇ ਜਿਨ੍ਹਾਂ ਨੂੰ ਦੁਬਾਰਾ ਗਰਮ ਕਦੇ ਵੀ ਨਾ ਕਰੋ। ਸਭ ਤੋਂ ਪਹਿਲਾਂ ਆਉਂਦਾ ਆਲੂ। ਜੀ ਹਾਂ, ਟੀ ਓ ਆਈ ਦੀ ਇੱਕ ਰਿਪੋਰਟ ਦੇ ਅਨੁਸਾਰ ਆਲੂ ਨੂੰ ਦੁਬਾਰਾ ਗਰਮ ਕਰਨ ਤੋਂ ਬਾਅਦ ਨਹੀਂ ਖਾਣਾ ਚਾਹੀਦਾ, ਦੁਬਾਰਾ ਗਰਮ ਨਹੀਂ ਕਰਨਾ ਚਾਹੀਦਾ। ਆਲੂ ਵਿਟਾਮਿਨ ਬੀ ਛੇ, ਪੋਟਾਸ਼ੀਅਮ ਤੇ ਵਿਟਾਮਿਨ ਸੀ ਦੇ ਨਾਲ ਭਰਪੂਰ ਹੁੰਦੇ ਨੇ। ਆਲੂ ਨੂੰ ਦੁਬਾਰਾ ਗਰਮ ਕਰਨ ਦੇ ਉੱਤੇ ਸਾਰੇ ਪੌਸ਼ਟਿਕ ਤੱਤ ਖਤਮ ਹੋ ਜਾਂਦੇ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਕਲੋਸਟ੍ਰੀਡੀਅਮ ਬੈਟੂਲੀਮਨ ਨਾਮਕ ਬੈਕਟੀਰੀਆ ਪੈਦਾ ਹੋ ਜਾਂਦਾ ਹੈ, ਜੋ ਕਿ ਸਰੀਰ ਦੇ ਲਈ ਘਾਤਕ ਹੋ ਸਕਦਾ ਹੈ। ਜਦੋਂ ਪਕਾਏ ਜਾਂ ਫਿਰ ਉਬਾਲੇ ਉਬਲੇ ਹੋਏ ਆਲੂਆਂ ਨੂੰ ਕਮਰੇ ਦੇ ਉਤਪਾਦ ਦੇ ਉੱਤੇ ਰੱਖਿਆ ਜਾਂਦਾ ਹੈ ਤਾਂ ਇਹ ਬੈਕਟੀਰੀਆ ਪੈਦਾ ਕਰਦਾ ਹੈ। ਅਜਿਹੀ ਸਥਿਤੀ ਦੇ ਵਿੱਚ ਜੇਕਰ ਆਲੂ ਦੁਬਾਰਾ ਗਰਮ ਕਰਕੇ ਖਾਧੇ ਜਾਣ ਤਾਂ ਇਹ ਨੁਕਸਾਨਦੇਹ ਹੋ ਸਕਦੇ ਨੇ। ਫਿਰ ਆਉਂਦਾ ਆਂਡਾ। ਜੀ ਹਾਂ, ਆਂਡੇ ਪਕਾਉਣ ਤੋਂ ਤੁਰੰਤ ਬਾਅਦ ਖਾਣੇ ਚਾਹੀਦੇ ਨੇ ਤੇ ਉਹਨਾਂ ਨੂੰ ਕਦੇ ਵੀ ਦੁਬਾਰਾ ਗਰਮ ਨਹੀਂ ਕਰਨਾ ਚਾਹੀਦਾ। ਆਂਡੇ ਦੇ ਪ੍ਰੋਟੀਨ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਨਾਈਟ੍ਰੋਜਨ ਹੁੰਦੀ ਹੈ। ਗਰਮ ਕਰਨ ਦੇ ਉੱਤੇ ਨਾਈਟ੍ਰੋਜਨ ਦੱਸ ਦਈਏ ਕਿ ਕਾਰਸੀਨੋਜਨਿਕ ਪਦਾਰਥ ਪੈਦਾ ਕਰਦੀ ਹੈ, ਜੋ ਕਿ ਤੁਹਾਡੇ ਲਈ ਕੈਂਸਰ ਦਾ ਖਤਰਾ ਪੈਦਾ ਕਰ ਸਕਦੀ ਹੈ। ਅਜਿਹੀ ਸਥਿਤੀ ਦੇ ਵਿੱਚ ਆਂਡੇ ਨੂੰ ਇੱਕ ਵਾਰ ਉਬਾਲਣਾ ਜਾਂ ਫਿਰ ਪਕਾਉਣ ਤੋਂ ਬਾਅਦ ਦੁਬਾਰਾ ਗਰਮ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਤੁਹਾਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਫਿਰ ਆਉਂਦਾ ਹੈ ਚਾਵਲ। ਜੀ ਹਾਂ, ਚਾਵਲ ਰਾਤ ਨੂੰ ਬਚੇ ਹੋਏ ਚਾਵਲਾਂ ਨੂੰ ਤੁਸੀਂ ਅਕਸਰ ਹੀ ਫ੍ਰਿਜ ਦੇ ਵਿੱਚ ਰੱਖ ਦਿੰਦੇ ਹੋ ਤੇ ਸਵੇਰੇ ਉਹਦਾ ਤੜਕਾ ਲਗਾ ਕੇ ਜਾਂ ਫਿਰ ਕਿਸੇ ਸਬਜ਼ੀ ਦੇ ਨਾਲ ਤੁਸੀਂ ਖਾ ਲੈਂਦੇ ਹੋ। ਤਾਂ ਦੱਸ ਦਈਏ ਕਿ ਦੁਨੀਆ ਦਾ ਸਭ ਤੋਂ ਪਸੰਦੀਦਾ ਭੋਜਨ ਵੀ ਚੌਲਾਂ ਨੂੰ ਹੀ ਦੁਬਾਰਾ ਗਰਮ ਕਰਕੇ ਨਹੀਂ ਖਾਣਾ ਚਾਹੀਦਾ। ਬਹੁਤ ਸਾਰੇ ਘਰਾਂ ਦੇ ਵਿੱਚ ਦੁਪਹਿਰ ਦੇ ਖਾਣੇ ਦੇ ਰਾਤ ਦੇ ਖਾਣੇ ਦੇ ਲਈ ਇੱਕੋ ਸਮੇਂ ਚੌਲ ਪਕਾਏ ਜਾਂਦੇ ਨੇ। ਫੂਡ ਸਟੈਂਡਰਡ ਏਜੰਸੀ ਅਨੁਸਾਰ ਠੰਡੇ ਚੌਲਾਂ ਨੂੰ ਦੁਬਾਰਾ ਗਰਮ ਕਰਨ ਦੇ ਨਾਲ ਭੋਜਨ ਜ਼ਹਿਰ ਬਣ ਸਕਦਾ ਹੈ। ਜੇਕਰ ਚੌਲਾਂ ਨੂੰ ਓਵਨ ਦੇ ਵਿੱਚੋਂ ਕੱਢਣ ਤੋਂ ਬਾਅਦ ਛੱਡ ਦਿੱਤਾ ਜਾਵੇ ਤਾਂ ਇਸ ਦੇ ਵਿੱਚ ਬੈਕਟੀਰੀਆ ਪੈਦਾ ਹੁੰਦੇ ਨੇ। ਇਸ ਦੇ ਲਈ ਸਾਵਧਾਨੀ ਵਰਤਣੀ ਚਾਹੀਦੀ ਹੈ।
ਫਿਰ ਆਉਂਦਾ ਚਿਕਨ। ਜੀ ਹਾਂ, ਜਦੋਂ ਚਿਕਨ ਨੂੰ ਦੂਜੀ ਵਾਰ ਗਰਮ ਕੀਤਾ ਜਾਂਦਾ ਹੈ ਤਾਂ ਇਸ ਦਾ ਪ੍ਰੋਟੀਨ ਟੁੱਟ ਜਾਂਦਾ ਹੈ। ਦੁਬਾਰਾ ਗਰਮ ਕਰਨ ਦੇ ਉੱਤੇ ਉਹ ਪ੍ਰੋਟੀਨ ਇੱਕ ਵੱਖਰਾ ਰੂਪ ਧਾਰਨ ਕਰ ਲੈਂਦਾ ਹੈ, ਜੋ ਸਿਹਤ ਲਈ ਨੁਕਸਾਨਦੇਹ ਸਾਬਿਤ ਹੋ ਸਕਦਾ ਹੈ। ਕਈ ਮਾਮਲਿਆਂ ਦੇ ਵਿੱਚ ਖਾਣਾ ਪਕਾਉਣ ਤੋਂ ਬਾਅਦ ਵੀ ਚਿਕਨ ਦੇ ਵਿੱਚ ਨੁਕਸਾਨਦੇਹ ਬੈਕਟੀਰੀਆ ਰਹਿੰਦੇ ਨੇ। ਜੇਕਰ ਪਕਾਇਆ ਹੋਇਆ ਚਿਕਨ ਮਾਈਕ੍ਰੋਵੇਵ ਦੇ ਵਿੱਚ ਰੱਖਿਆ ਜਾਂਦਾ ਹੈ ਤਾਂ ਬੈਕਟੀਰੀਆ ਪੂਰੇ ਮੀਟ ਦੇ ਵਿੱਚ ਫੈਲ ਜਾਂਦਾ ਹੈ। ਫਿਰ ਆਉਂਦਾ ਹੈ ਗਾਜਰ। ਜੀ ਹਾਂ, ਸ਼ਾਇਦ ਇਹ ਗੱਲ ਤੁਸੀਂ ਸੁਣ ਕੇ ਹੈਰਾਨ ਜ਼ਰੂਰ ਹੋਵੋਗੇ ਕਿ ਕਿਸੇ ਵੀ ਕਿਸਮ ਦੀ ਸਬਜ਼ੀ ਨੂੰ ਦੁਬਾਰਾ ਗਰਮ ਕਰਨ ਤੋਂ ਬਾਅਦ ਨਹੀਂ ਖਾਣਾ ਚਾਹੀਦਾ। ਖਾਸ ਕਰਕੇ ਗਾਜਰ ਨੂੰ ਤਾਂ ਦੁਬਾਰਾ ਕਦੇ ਵੀ ਭੁੱਲ ਕੇ ਤੁਸੀਂ ਗਰਮ ਕਰਕੇ ਨਾ ਖਾਓ। ਜਦੋਂ ਪੱਕੀਆਂ ਸਬਜ਼ੀਆਂ ਨੂੰ ਦੁਬਾਰਾ ਗਰਮ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਵਿੱਚ ਮੌਜੂਦ ਨਾਈਟ੍ਰੇਟ ਅਤੇ ਨਾਈਟ੍ਰੋਸਾਮਾਈਨ ਨਾਮਕ ਰਸਾਇਣਿਕ ਪੈਦਾ ਕਰਦਾ ਹੈ, ਜੋ ਕਿ ਬੱਚਿਆਂ ਦੇ ਵਿੱਚ ਕੈਂਸਰ ਤੇ ਸਾਹ ਦੀ ਬਿਮਾਰੀ ਦਾ ਕਾਰਨ ਬਣ ਸਕਦਾ ਹੈ। ਅਜਿਹੀ ਸਥਿਤੀ ਦੇ ਵਿੱਚ ਸਬਜ਼ੀ ਨੂੰ ਪਕਾਉਣ ਤੋਂ ਬਾਅਦ ਜਿੰਨੀ ਜਲਦੀ ਹੋ ਸਕੇ ਖਾ ਲੈਣਾ ਚਾਹੀਦਾ ਹੈ। ਤਾਂ ਇਹ ਰਿਪੋਰਟ ਤੁਹਾਡੇ ਲਈ ਪੇਸ਼ ਕੀਤੀ ਹੈਗੀ ਹੈ, ਕਿਉਂਕਿ ਅਕਸਰ ਇਸ ਬਿਜ਼ੀ ਲਾਈਫ ਦੇ ਵਿੱਚ, ਵਿਅਸਤ ਲਾਈਫ ਦੇ ਵਿੱਚ ਕਹਿ ਸਕਦੇ ਹਾਂ ਕਿ ਅਕਸਰ ਲੋਕ ਅੱਜ ਦੇ ਸਮੇਂ ਦੇ ਵਿੱਚ ਹਰ ਘਰ ਦੇ ਵਿੱਚ ਕਮਾਊ ਹੁੰਦੇ ਨੇ, ਚਾਹੇ ਉਹ ਔਰਤ ਹੋਵੇ ਜਾਂ ਫਿਰ ਮਰਦ, ਉਹਨਾਂ ਨੂੰ ਟਾਈਮ ਨਹੀਂ ਮਿਲਦਾ ਆਪਣੇ ਆ ਬਿਜ਼ੀ ਲਾਈਫ ਦੇ ਵਿੱਚੋਂ, ਤਾਂ ਆਲਸ ਤੇ ਵੀ ਕਹਿ ਸਕਦੇ ਹਾਂ ਕਈ ਔਰਤਾਂ ਆਲਸ ਕਰਕੇ ਵੀ ਇਕੱਠਾ ਹੀ ਖਾਣਾ ਪਕਾ ਲੈਂਦੀਆਂ ਨੇ ਕਿ ਬਾਅਦ ਵਿੱਚ ਗਰਮ ਕਰਕੇ ਖਾ ਲਵਾਂਗੇ। ਪਰ ਅਜਿਹੀ ਗਲਤੀ ਤੁਸੀਂ ਬਿਲਕੁਲ ਵੀ ਨਾ ਕਰੋ। ਸਿਹਤ ਤੁਹਾਡੀ ਸਭ ਤੋਂ ਪਹਿਲਾਂ ਜ਼ਰੂਰੀ ਹੈਗੀ ਹੈ। ਜੇਕਰ ਤੁਸੀਂ ਬਾਰ-ਬਾਰ ਗਰਮ ਕੀਤਾ ਹੋਇਆ ਖਾਣਾ ਖਾਂਦੇ ਹੋ ਤਾਂ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚ ਸਕਦਾ ਹੈ। ਤਾਂ ਜਿੰਨਾ ਹੋ ਸਕੇ ਸ਼ੁੱਧ ਤੇ ਤਾਜ਼ਾ ਖਾਣਾ ਖਾਓ, ਕਿਉਂਕਿ ਉਹ ਤੁਹਾਡੀ ਸਿਹਤ ਲਈ ਜ਼ਿਆਦਾ ਵਧੀਆ ਹੋਵੇਗਾ, ਕਿਉਂਕਿ ਬਚਿਆ ਹੋਇਆ ਖਾਣਾ ਜੇਕਰ ਤੁਸੀਂ ਦੁਬਾਰਾ ਗਰਮ ਕਰਕੇ ਖਾਂਦੇ ਹੋ ਤਾਂ ਤੁਹਾਡੀ ਸਿਹਤ ਨੂੰ ਵੱਡਾ ਨੁਕਸਾਨ ਵੀ ਪਹੁੰਚ ਸਕਦਾ ਹੈ ਤੇ ਤੁਹਾਨੂੰ ਹਸਪਤਾਲ ਤੱਕ ਵੀ ਜਾਣਾ ਪੈ ਸਕਦਾ ਹੈ।